ਸਰ, ਉੱਪਰ ਵੀ ਬੈਠ ਚਲੋ ਜੀ। ਜਦੋਂ ਕਿਸੇ ਵੀ ਜਗ੍ਹਾ ਤੇ ਜ਼ਿਆਦਾ ਸਰੂਪ ਤੇ ਅੱਜ ਦੇਖਿਆ ਧਿਆਨ ਨਾਲ।
ਹੋ ਗਿਆ ਵੀਰੇ, ਇਹ ਤਾਂ ਸਫਾਈ ਕਰ ਬਹੁਤ ਇੰਨੀ
ਸਫਾਈ ਹੈ ਸਾਡੇ ਕਾਲਜ 'ਚ। ਵੀਰੇ, ਤੁਹਾਡੇ ਚੈਨਲ ਦਾ ਨਾਮ ਕੀ ਆ? ਆ ਤੁਸੀਂ ਕਿਉਂ ਜਾਂਦੇ ਹੋ? ਗੰਦ ਤੇ ਸਾਨੂੰ ਜੇ ਬਿਮਾਰੀ ਫੈਲ ਗਈ ਫੇਰ?
ਮੂੰਹ ਜਲ ਬੈਠ ਲੱਗ ਗੰਦ ਗਈ, this is ਗੰਦ।
ਵੀਰੇ, ਇੱਧਰ ਆਓ ਕੇ ਦੇਖੋ। ਬਹੁਤ ਰੁਪਿਆ ਤਿਆਰ ਹੋਣਾ ਹੋਵੇ, ਲੀਰਾਂ ਵੱਧ ਹੋਈਆਂ ਨੇ। ਥੋੜੇ ਉੱਪਰ ਡਸਟਬਿਨ ਹੈ।
ਇਹ ਉੱਪਰ ਲੀਰ ਨਹੀਂ।
ਇਹ ਸਾਡੀ ਦੇਖੋ,
ਆ ਦੇਖੋ ਇਹਨਾਂ ਦੇ ਕੰਮ। ਇੱਧਰ ਵੀ ਨੇ, ਆ ਦੇਖੋ ਵਿੱਚ ਦੀ ਗਾਹਾਂ ਵੀ ਕਰ।
ਚੱਲ ਵੀਰੇ, ਇਹ ਤਾਂ
ਗਾਵਾਂ ਵੀ ਇੱਥੇ ਪਾਣੀ ਪੀਂਦੀਆਂ ਨੇ। ਕੁੱਤੇ ਵੀ ਇੱਥੇ। ਕੋਈ ਥਾਂ ਨਹੀਂ ਹੈਗਾ ਇੱਥੇ। ਅਸੀਂ ਆਪਣੀਆਂ ਕਲਾਸਾਂ ਪਿੱਛੇ ਸਾਰੇ ਗੰਦਗੀ ਇਕੱਠੀ ਕਰੀ ਬੈਠੇ ਆਂਗੇ। ਇਹ ਵੀ ਅਸੀਂ ਆਪ ਇਕੱਠੀ ਕਰਦੇ ਆਂਗੇ, ਕੋਈ ਬਾਹਰੋਂ ਨਹੀਂ ਆ ਕੇ ਕਰਕੇ ਜਾਂਦਾ, ਇਹ ਵੀ ਅਸੀਂ ਆਪ ਹੀ ਕਰਦੇ ਨੇਗੇ। ਕਲਾਸਾਂ 'ਚ ਝਾੜੂ ਵੀ ਅਸੀਂ ਖੁਦ ਲਾਉਂਦੇ ਆ, ਝਾੜੂ ਲਈ ਪੈਸੇ ਵੀ ਸਾਡੇ ਤੋਂ ਹੀ ਲਈ ਜਾਂਦੇ ਨੇ ਸਫਾਈ ਖਾਤਰ।
ਆਇਓ ਵੀਰੇ ਅੱਗੇ। ਆਈਟੀਆਈ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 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 ਆਈਟੀਆਈ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਂਜੀ, ਮੇਰਾ ਨਾਮ ਸਿਮਰਨਜੋਤ ਕੌਰ ਆ। ਮੈਂ ਵੂਮੈਨ ਆਈਟੀਆਈ ਬਰਨਾਲਾ ਫੈਸ਼ਨ ਡਿਜ਼ਾਈਨਿੰਗ ਸਟੂਡੈਂਟ ਦੀ ਵਿਦਿਆਰਥਣ ਆ ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਆਂਗੇ ਕਿਉਂਕਿ ਤੁਸੀਂ ਦੇਖ ਹੀ ਲਿਆ ਹੋਊ ਵੀ ਸਾਡੀ ਆਈਟੀਆਈ ਦਾ ਹਾਲ ਕੀ ਹੈਗਾ। ਸਭ ਤੋਂ ਪਹਿਲਾਂ ਵੀ ਤੁਸੀਂ ਗੇਟ ਦੇ ਵਿੱਚ ਜਦੋਂ ਐਂਟਰ ਹੋਏ ਹੋ, ਤੁਸੀਂ ਗੇਟ ਦਾ ਹਾਲ ਦੇਖਿਆ ਹੋਊਗਾ, ਠੀਕ ਆ। ਸਫਾਈ ਇੱਥੇ ਬਿਲਕੁਲ ਨਹੀਂ ਹੈਗੀ, ਕੋਈ ਵੀ ਬਾਹਰੋਂ ਆਉਂਦਾ ਕਿੰਨਾ ਗੰਦਾ ਲੱਗਦਾ ਹੈਗਾ, ਹਨਾ। ਤੇ ਸਾਡੀ ਜਿਹੜੀ ਵਾਸ਼ਰੂਮਾਂ ਦੀ ਸਫਾਈ ਆ, ਸਭ ਤੋਂ ਜ਼ਿਆਦਾ ਦਿੱਕਤ ਸਾਨੂੰ ਵਾਸ਼ਰੂਮਾਂ 'ਚ ਆਉਂਦੀ ਹੈ, ਠੀਕ ਆ। ਵਾਸ਼ਰੂਮ ਦੇ ਵਿੱਚ ਦੇਖੋ, ਲੇਡੀਜ਼ ਨੇ, ਨੈਪਕਿਨਸ ਵਗੈਰਾ ਹੁੰਦੇ ਨੇ, ਇੱਦਾਂ ਹੀ ਫਾਲਤੂ ਵਗੈਰਾ ਪਏ ਰਹਿੰਦੇ ਨੇ, ਠੀਕ ਆ। ਇੱਥੇ ਅਵਾਰਾ ਪਸ਼ੂ ਆਉਂਦੇ ਨੇਗੇ, ਬਾਹਰੇ ਆਉਂਦਾ ਕਿੰਨਾ ਗੰਦਾ ਲੱਗਦਾ। ਬਾਕੀ ਕਲਾਸਾਂ ਦੀ ਸਫਾਈ ਆ ਜਿਹੜੀ, ਅਸੀਂ ਉਹ ਖੁਦ ਕਰਦੇ ਹਾਂ ਕਿ ਕੋਈ ਵੀ ਇੱਥੇ ਸਾਲ, ਮਤਲਬ ਮੇਰੇ ਸੈਕਿੰਡ ਈਅਰ ਹੈਗਾ ਇੱਥੇ ਲੱਗੀ ਨੂੰ, ਮੈਨੂੰ 2 ਸਾਲ ਹੋ ਗਏ ਹੈਗੇ ਤੇ ਇੱਥੇ ਕੋਈ ਵੀ ਪੀਅਨ ਨਹੀਂ ਹੈਗਾ। 2.5, 1.5 ਸਾਲ ਹੋ ਗਏ ਪੀਅਨ ਹਟੇ ਨੂੰ, ਉਸ ਤੋਂ ਬਾਅਦ ਕੋਈ ਪੀਅਨ ਸਾਨੂੰ ਅਵੇਲੇਬਲ ਨਹੀਂ ਹੈਗਾ ਕੋਈ ਵੀ।
ਇਹਦੇ ਬਾਰੇ ਤੁਸੀਂ ਆਪਦੀ ਪ੍ਰਿੰਸੀਪਲ ਨੂੰ ਕਿਹਾ ਜੀ?
ਹਾਂਜੀ, ਅਸੀਂ ਪ੍ਰਿੰਸੀਪਲ ਸਰ ਨੂੰ, ਮੈਮ ਨੂੰ ਬਹੁਤ ਗੇਰੀ ਰਿਕੁਐਸਟ ਕਰੀ ਆ ਵੀ ਤੁਸੀਂ ਕਰ ਦਿਓ। ਕਹਿੰਦੇ ਨੇ ਵੀ ਕੋਈ ਨਾ, ਅੱਜ ਹੋ ਜੂ, ਕੱਲ੍ਹ ਹੋ ਜੂ, ਪਰ ਅੱਜ ਤੱਕ ਸਾਡੀ ਇੱਥੇ ਕੋਈ ਨਹੀਂ ਸੁਣਿਆ ਗਿਆ ਹੈਗਾ। ਪਰ ਉਹ ਕਹਿ ਦਿੰਦੇ ਨੇ ਵੀ ਕੋਈ ਨਾ, ਅੱਜ ਮੈਂ ਕਰਵਾ, ਅੱਜ ਉਹ ਕਰਵਾ ਦੇਣਾ ਤਾਂ ਫਿਰ ਅਗਲੇ ਦਿਨ ਤਾਂ ਸਾਨੂੰ ਇੱਥੇ ਇੱਕ ਮਤਲਬ ਪੱਕਾ
ਨਾਮ ਰੇਸ਼ਮਾ ਹੈ, ਇਲੈਕਟ੍ਰੋਨਿਕ ਮਕੈਨਿਕ ਦੀ ਵਿਦਿਆਰਥਣ ਆ ਮੈਂ। ਮੈਨੂੰ ਅੱਜ ਇੱਥੇ ਲੱਗੇ ਨੂੰ 1.5 ਸਾਲ ਹੋ ਗਿਆ। ਇੱਥੇ ਨਾ ਕੋਈ ਸਫਾਈ ਹੈ, ਨਾ ਸਾਨੂੰ ਕੋਈ ਫੈਸਿਲਿਟੀ ਹੈ। ਸਰਕਾਰੀ ਆਈਟੀਆਈ ਇੱਕ ਨਾਮ ਦੀ ਆਈਟੀਆਈ ਰਹਿ ਗਈ ਆ।
ਸਾਨੂੰ ਜੇ ਕੋਈ ਸਮਾਨ ਲੈਣਾ ਹੁੰਦਾ, ਕੋਈ ਪ੍ਰੋਜੈਕਟ ਬਣਾਉਣਾ ਹੁੰਦਾ, ਤਾਂ ਵੀ ਅਸੀਂ ਆਪਣੇ ਪੈਸੇ ਲਗਾ ਕੇ ਲੈ ਰਹੇ ਹਾਂ। ਘਰੋਂ ਸਾਨੂੰ ਜਦੋਂ ਐਡਮਿਸ਼ਨ ਕਰਾਉਂਦੇ ਹਾਂ, ਸਾਨੂੰ ਕਹਿੰਦੇ 3500 ਰੁਪਏ ਤੁਹਾਡਾ ਸਾਲ ਦਾ ਲਊਗਾ, ਜਨਰਲ ਵਾਲਿਆਂ ਦਾ ਸਾਲ ਦਾ ਲਊਗਾ, ਪਰ 3500 ਨਹੀਂ, ਸਾਨੂੰ 5000 'ਚ ਪੈ ਜਾਂਦਾ ਇੱਕ ਸਾਲ। ਅਤੇ ਉੱਤੋਂ ਦੀ ਉੱਤੋਂ ਸਫਾਈ ਇੰਨਾ ਗੰਦ ਆ, ਇੰਨਾ ਗੰਦ ਦੇਖ ਕੇ ਵੀ ਸਾਨੂੰ ਸ਼ਰਮ ਆਉਂਦੀ ਵੀ ਅਸੀਂ ਇਸ IT 'ਚ ਪੜ੍ਹਦੇ ਹਾਂ। ਕਦੇ ਜੇ ਅਸੀਂ ਘਰਦਿਆਂ ਨੂੰ ਉਰੇ ਲਿਆਉਂਦੇ ਹਾਂ ਤਾਂ ਉਹ ਸ਼ਰਮ ਆਉਂਦੀ ਆ ਵੀ ਇੱਥੇ ਆਉਣ ਤੋਂ। ਉਹ ਕਦੇ ਨਹੀਂ ਆਈ, ਮੇਰੀ ਫੈਮਿਲੀ ਕਦੇ ਨਹੀਂ ਆ ਕੇ ਦੇਖਦੀ ਵੀ ਇਹ ਕਿਹੋ ਜਿਹੀ ITI ਆ।
ਬੇਟੇ, ਤੁਸੀਂ ਗੱਲ ਟੀਚਰ ਵੀ ਤੁਹਾਡੇ ਨਾਲ ਆ, ਤੇ ਕੀ ਕਹਿਣਾ ਚਾਹੁੰਦੇ ਹੋ ਟੀਚਰਾਂ ਨੂੰ? ਟੀਚਰ ਨੂੰ ਕਦੇ ਦੱਸਿਆ ਤੁਸੀਂ ਇਹ ਬਾਰੇ?
ਦੱਸਿਆ, ਕਿੰਨੇ ਵਾਰੀ ਦੱਸਿਆ, ਐਪਲੀਕੇਸ਼ਨ ਲਿਖ ਕੇ ਦਿੰਦੇ ਹਾਂ ਤਾਂ ਕਹਿੰਦੇ ਵੀ ਕੋਈ ਨਾ ਅੱਜ ਕਰਾ ਦਾਂਗੇ, ਕੱਲ੍ਹ ਕਰਾ ਦਾਂਗੇ। ਅੱਜ ਕੱਲ੍ਹ ਤਾਂ ਕਦੇ ਹੁੰਦੀ ਨਹੀਂ ਇਹਨਾਂ ਦੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਵੀ ਸਾਨੂੰ ਇੱਕ ਨਹੀਂ, ਤਿੰਨ ਕਰਮਚਾਰੀ ਚਾਹੀਦੇ, ਸਫਾਈ ਕਰਮਚਾਰੀ ਚਾਹੀਦੇ। ਸਾਡੀਆਂ ਲੋੜਾਂ, ਜਿੰਨਾ ਸਾਨੂੰ ਸਰਕਾਰ ਵੱਲੋਂ ਸਮਾਨ ਆਉਂਦਾ ਉਹ ਸਾਨੂੰ ਦਿੱਤਾ ਜਾਵੇ।
ਮੇਰਾ ਨਾਮ ਅਮਨਜੋਤ ਕੌਰ ਹੈ ਅਤੇ ਅੱਜ ITI ਦੇ ਵਿੱਚ ਧਰਨਾ ਲਗਾਇਆ ਸਫਾਈ ਰਿਲੇਟਡ। ਸਾਡੀ ITI ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਆ। ਅਗਰ ਆਪਾਂ ਦੇਖੀਏ ਬਾਥਰੂਮਾਂ ਸਾਈਡ ਜਾਈਏ ਤਾਂ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਤੋਂ ਪ੍ਰੋਬਲਮ ਆ, ਦਿੱਕਤ ਆਉਂਦੀ ਹੈਗੀ। ਸਾਨੂੰ ਸਾਰਾ ਦਿਨ ਇੱਦਾਂ ਹੀ ਐਡਜਸਟ ਕਰਨਾ ਪੈਂਦਾ, ਅਸੀਂ ਜਾ ਨਹੀਂ ਸਕਦੇ, ਇੰਨੀ ਜ਼ਿਆਦਾ ਗੰਦਗੀ ਉੱਥੇ। ਅਗਰ ਆਪਾਂ ਗਾਹਾਂ ਚੱਲੀਏ ਤਾਂ ਪਾਣੀ ਬਾਰੇ ਇੱਕੋ ਹੀ ਟੈਬ ਆ ਇੱਥੇ, ਉਹਦੇ 'ਤੇ ਬਾਹਰੋਂ ਪਸ਼ੂ ਆ ਕੇ ਪਾਣੀ ਪੀਂਦੇ। ਇੱਥੇ ਅਵਾਰਾ ਪਸ਼ੂ ਕੁੱਤੇ ਬਹੁਤ ਜ਼ਿਆਦਾ ਆਉਂਦੇ ਨੇ, ਉੱਥੇ ਹੀ ਅਸੀਂ ਖੁਦ ਪਾਣੀ ਪੀਂਦੇ ਹਾਂ। ਅਗਰ ਆਪਾਂ ਦੇਖਿਆ ਜਾਈਏ ਮਸ਼ੀਨਾਂ ਮਸੂਨਾਂ ਜਿਹੜੀਆਂ ਇੱਕ ਵਾਰੀ ਚੀਜ਼ ਖਰਾਬ ਹੋ ਗਈ, ਦੁਬਾਰਾ ਉਹ ਸਹੀ ਨਹੀਂ ਕਰਾਈ ਜਾਂਦੀ ਹੈਗੀ। ਅਤੇ ਗਰਾਊਂਡ ਦੇ ਵਿੱਚ ਵੀ ਬਹੁਤ ਜ਼ਿਆਦਾ ਗੰਦਗੀ ਆ। ਅਗਰ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਬਿਮਾਰੀ ਲੱਗਦੀ ਆ, ਤਾਂ ਇਸਦਾ ਜ਼ਿੰਮੇਵਾਰ ਪ੍ਰਿੰਸੀਪਲ ਮੈਡਮ ਖੁਦ ਹੋਣਗੇ।
ਬੇਟੇ, ਲਗਾਤਾਰ ਧਰਨੇ ਲਾ ਰਹੇ ਹੋ, ਫੇਰ ਵੀ ਪੀਣ ਦੀ ਉਹ ਨਹੀਂ ਹੋ ਰਹੀ, ਇਹਨੂੰ ਵੀ ਦੇਖਦੇ ਹੋ?
ਹਾਂਜੀ, ਜਦੋਂ ਅਸੀਂ ਬੋਲਦੇ ਹਾਂ ਤਾਂ ਆਵਾਜ਼ ਉਠਾਉਂਦੇ ਹਾਂ ਤਾਂ ਪ੍ਰਿੰਸੀਪਲ ਮੈਡਮ ਉਸ ਦਿਨ ਬੁਲਾ ਕੇ ਸਫਾਈ ਕਰਾ ਦਿੰਦੇ ਹੈਗੇ। ਮੀਨਸ ਕਿ ਉਹ ਸਫਾਈ ਇੱਕ ਅੱਧਾ ਦਿਨ ਹੀ ਹੁੰਦੀ ਹੈਗੀ, ਬਾਅਦ ਦੇ ਵਿੱਚ ਫਿਰ ਦੁਬਾਰਾ ਤੋਂ ਉਹੀ ਹਾਲ ਹੋ ਜਾਂਦਾ ਹੈ। ਕੋਈ ਪੱਕੇ ਤੌਰ 'ਤੇ ਨਹੀਂ ਆ ਰਿਹਾ ਸਫਾਈ ਸੇਵਕ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਚਾਹੁੰਦੇ ਹਾਂ ਕਿ ਸਾਨੂੰ ਪੱਕੇ ਤੌਰ 'ਤੇ ਸਫਾਈ ਸੇਵਕ ਦਿੱਤਾ ਜਾਵੇ।
ਜੇ ਸਫਾਈ ਸੇਵਕ ਨਹੀਂ ਆਇਆ, ਫਿਰ ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਅਸੀਂ ਇੱਥੇ ਬੈਠੇ ਨਹੀਂ, ਫਿਰ ਇਹ ਤੋਂ ਬਾਅਦ ਦੇਖਦੇ ਹਾਂ ਕੀ ਹੁੰਦਾ। DC ਦਫ਼ਤਰ ਜਾਣਾ ਪਊ, ਜਿੱਥੇ ਤੱਕ ਸਾਡੀ ਪਹੁੰਚ ਲੱਗੂਗੀ ਅਸੀਂ ਲਾਵਾਂਗੇ।
ਕਿਹੜੇ ਕਿਹੜੇ ਤੋਂ ਹੈਡ ਆਫਿਸ?
ਹੈੱਡ ਆਫਿਸ ਵੀ ਜਾਵਾਂਗੇ ਅਸੀਂ ਜੇ ਸਾਨੂੰ ਜਾਣਾ ਪਿਆ ਉੱਥੇ ਤੱਕ।
ਮੇਰਾ ਨਾਮ ਕਮਲਜੀਤ ਕੌਰ ਹੈ।
ਦਾ ਧਰਨਾ ਲਾਇਆ। ਕੀ ਨਾਮ ਹੈ ਬੇਟੇ?
ਕਮਲਜੀਤ ਕੌਰ ਹੈ ਮੇਰਾ ਨਾਮ ਅਤੇ ਮੈਂ ਇਸ ITI ਦੇ ਵਿੱਚ ਪੜ੍ਹਦੀ ਹਾਂ ਅਤੇ ਅੱਜ ਅਸੀਂ ਇਕੱਠੇ ਹੋਏ ਹਾਂ ਤਾਂ ਸਾਡੀ ਸਫਾਈ ਨਹੀਂ ਹੁੰਦੀ ਕਾਲਜ ਦੇ ਵਿੱਚ ਅਤੇ ਜ਼ਿਆਦਾਤਰ ਤਾਂ ਬਾਥਰੂਮਾਂ ਦੀ ਨਹੀਂ ਸਫਾਈ ਹੁੰਦੀ, ਜਿਹਦੇ ਕਰਕੇ ਸਾਨੂੰ ਬਾਹਲੀ ਜ਼ਿਆਦਾ ਪ੍ਰੋਬਲਮ ਆਉਂਦੀਆਂ ਅਤੇ ਕੁੜੀਆਂ ਗੈਰ ਹਾਜ਼ਰ ਰਹਿੰਦੀਆਂ ਨੇ ਅਤੇ ਉਹ ਬਿਮਾਰ ਹੋ ਜਾਂਦੀਆਂ ਨੇ। ਅਤੇ ਪ੍ਰਿੰਸੀਪਲ ਮੈਮ ਆਪਦੇ ਵਾਸ਼ਰੂਮ ਨੂੰ ਤਾਂ ਲੋਕ ਲਾ ਕੇ ਰੱਖਦੇ ਆ ਅਤੇ ਸਾਡੇ ਜਿਹੜੇ ਟੀਚਰ ਨੇ, ਇੱਧਰਲਾ ਸਟਾਫ ਆ ਅਤੇ ਉਹ ਸਾਡਾ ਵਾਸ਼ਰੂਮ ਹੀ ਯੂਜ਼ ਕਰਦੇ ਆ ਅਤੇ ਉਹ ਇੰਨੇ ਗੰਦੇ ਨੇ ਜਿਨ੍ਹਾਂ ਦੇ ਕਾਰਨ ਸਾਰੇ ਵੀ ਮਤਲਬ ਕਈ ਵਾਰ ਪ੍ਰਿੰਸੀਪਲ ਮੈਮ ਤਾਂ ਕਹਿ ਦਿੰਦੇ ਵੀ ਵਾਸ਼ਰੂਮ ਸਾਫ਼ ਹੋ ਜਾਣਗੇ, ਪਰ ਉਹ ਹੁੰਦੇ ਨਹੀਂ। ਇੱਕ ਅੱਧਾ ਦਿਨ ਹੋ ਕੇ ਵਾਸ਼ਰੂਮ ਫਿਰ ਉੱਦਾਂ ਦੀ ਉੱਦਾਂ ਸਫਾਈ ਰਹਿੰਦੀ ਆ। ਮਤਲਬ ਵੀ ਅਸੀਂ ਆਪ ਹੀ ਸਫਾਈ ਕਰਦੇ ਹਾਂ ਅਤੇ ਜਦੋਂ ਅਸੀਂ ਘਰੋਂ ਆਉਂਦੇ ਹਾਂ, ਘਰੋਂ ਆਉਣ ਸਾਰ ਪਹਿਲਾਂ ਅਸੀਂ ਕਲਾਸਾਂ ਦੀ ਸਫਾਈ ਕਰਦੇ ਹਾਂ ਆਪਦਿਆਂ ਦੀ ਅਤੇ ਫਿਰ ਕਈ ਵਾਰ ਜਦੋਂ ਚੈਕਿੰਗ ਟੀਮ ਆਉਂਦੀ ਆ ਤਾਂ ਉਹ ਪ੍ਰਿੰਸੀਪਲ ਮੈਮ ਕਹਿ ਦਿੰਦਾ ਤੁਸੀਂ ਆਪਦੀ ਆਪ ਸਫਾਈ ਕਰ ਲਓ ਅਤੇ ਅਸੀਂ ਸਫਾਈ ਕਰਨ ਨਹੀਂ ਆਉਂਦੇ, ਅਸੀਂ ਇੱਥੇ ਪੜ੍ਹਨ ਆਉਂਦੇ ਹਾਂ। ਅਤੇ ਸਾਡੇ ਟੀਚਰ ਵੀ ਵਿਚਾਰੇ ਸਾਨੂੰ ਕਹਿ ਦਿੰਦੇ ਵੀ ਚੱਲ ਕੋਈ ਗੱਲ ਨਹੀਂ ਹੈ ਨਾ, ਤੁਸੀਂ ਪੜ੍ਹਨ ਆਉਂਦੇ ਤੁਸੀਂ ਪੜ੍ਹ ਲਓ, ਪਰ ਅਸੀਂ ਕਿੱਦਾਂ ਪੜ੍ਹੀਏ ਜਦੋਂ ਇੱਥੇ ਸਫਾਈ ਨਹੀਂ ਹੈਗੀ ਗੀ। ਅਤੇ ਸਾਨੂੰ ਇੰਨੀ ਕੁ ਸਾਡੀ ਪ੍ਰੋਬਲਮ ਨੂੰ ਹੱਲ ਕੀਤਾ ਜਾਵੇ, ਸਾਡੇ ਵਾਸ਼ਰੂਮ ਅਤੇ ਸਾਡੀ ਗਰਾਊਂਡ ਦੀ ਸਫਾਈ, ਕਲਾਸਾਂ ਦੀ ਸਫਾਈ ਲਈ ਇੱਕ ਪੀਅਨ ਜ਼ਰੂਰੀ ਹੈ ਸਾਨੂੰ।
ਬੇਟੇ, ਕਿੰਨੇ ਸਟੂਡੈਂਟ ਧਰਨੇ ਤੇ ਬੈਠੇ ਹੋ?
ਅਸੀਂ 250 ਬੈਠੇ ਹਾਂ ਜੀ ਤੇ 250 ਦੀ ਮੰਗ ਹੀ ਇਹੀ ਹੈ ਵੀ ਸਾਨੂੰ ਇੱਕ ਪੀਅਨ ਦਿੱਤਾ ਜਾਵੇ ਪੱਕਾ, ਇੱਕ ਸਾਲ ਤੋਂ ਜਿਹੜਾ ਨਹੀਂ ਆ ਰਿਹਾ ਤਾਂ ਉਹਨੂੰ ਲਿਆਂਦਾ ਜਾਵੇ।
ਅੱਜ ਕੋਈ ਲਿਖਤੀ ਰੂਪ ਤੁਸੀਂ ਟੀਚਰ ਨੂੰ ਦਿੱਤਾ ਕੁਛ ਪ੍ਰਿੰਸੀਪਲ ਨੂੰ?
ਉਹ ਦੇ ਰਹੇ ਹਾਂ ਜੀ, ਹਜੇ ਪ੍ਰਿੰਸੀਪਲ ਮੈਮ ਕਹਿੰਦੇ ਆ ਵੀ ਹਜੇ ਠਹਿਰ ਜਾਓ ਥੋੜਾ ਟਾਈਮ ਵੀ ਸਫਾਈ ਕਰਾ ਦਾਂ ਮੈਂ।
ਹੁਣ ਸਫਾਈ ਹੋ ਰਹੀ ਹੈ?
ਹਾਂਜੀ, ਹੋ ਰਹੀ ਹੈ, ਪਰ ਉਹ ਅੱਜ ਦਾ ਦਿਨ ਹੀ ਹੋਣੀ ਆ, ਉਸ ਤੋਂ ਬਾਅਦ ਫਿਰ ਇਦਾਂ ਹੀ ਚੱਲਣਾ ਹੈ ਕੰਮ।
ਰੋਜ਼ ਹੀ ਰੋਜ਼ ਇਦਾਂ ਹੀ ਚੱਲਣਾ, ਫਿਰ ਕਿਵੇਂ ਲੋੜੋ, ਫਿਰ ਡੇਲੀ ਧਰਨੇ ਤੇ ਬੈਠੋਗੇ ਤੁਸੀਂ?
ਡੇਲੀ ਧਰਨੇ ਤੇ ਨਹੀਂ ਜੀ, ਜਾਂ ਤਾਂ ਡੀਸੀ ਆਫਿਸ ਜਾਵਾਂਗੇ ਜਾਂ ਕੋਈ ਹੋਰ ਐਕਸ਼ਨ ਲਵਾਂਗੇ ਫਿਰ ਆਪਦੇ ਥਰੂ ਜੇ ਨਹੀਂ ਇਹ ਕੁਝ ਕਰਦੇ।
ਮੇਰਾ ਸਰਬਜੀਤ ਕੌਰ। ਤੇ ਅੱਜ ਬੱਚਿਆਂ ਨੇ ਧਰਨਾ ਲਾਇਆ ਵੀ ਸਾਡੇ ਕੋਲ ਸਫਾਈ ਨਾ ਹੋਣ ਕਾਰਨ। ਵੈਸੇ ਸਾਡੇ ਕੋਲ ਨਾ ਇੱਕ ਸਾਲ ਤੋਂ ਸਾਡੇ ਕੋਲੇ ਰਿਟਾਇਰ ਹੋ ਗਏ ਸਵੀਪਰ, ਇੱਕ ਸਾਲ ਤੋਂ ਸਾਡੇ ਕੋਲ ਕੋਈ ਹੈ ਨਹੀਂ ਗਾ ਸਵੀਪਰ। ਮੈਂ ਆਪਣੇ ਪੱਧਰ 'ਤੇ ਹੀ ਹਰੇਕ ਮਤਲਬ ਆਪਣੇ ਪੱਧਰ 'ਤੇ ਹੀ ਸਫਾਈ ਕਰਵਾ ਰਹੀ ਹਾਂ ਵੀ ਬੱਚਿਆਂ ਦੀ ਜੋ ਵੀ ਹੁੰਦਾ। ਤੇ ਬੱਚਿਆਂ ਨੂੰ ਚਲੋ ਅੱਜ ਉਂਝ ਮੈਂ ਸਵੇਰੋਂ ਵੀ ਇਹਨਾਂ ਨਾਲ ਮੇਰੀ ਕੱਲ੍ਹ ਵੀ ਜਿਨ੍ਹਾਂ ਤੋਂ ਮੈਂ ਸਫਾਈ ਕਰਵਾਉਂਦੀ ਹੁੰਦੀ ਹਾਂ 10-15 ਦਿਨਾਂ ਬਾਅਦ ਆਪਦੇ ਵੱਲੋਂ ਪੱਧਰ 'ਤੇ ਕਰਵਾਉਂਦੀ ਹਾਂ ਸਫਾਈ, ਤਾਂ ਉਹਨਾਂ ਨਾਲ ਮੇਰੀ ਕੱਲ੍ਹ ਵੀ ਗੱਲ ਹੋਈ ਸੀ ਕਿ ਚਲੋ ਕੋਈ ਬਿਮਾਰ ਹੋਣ ਕਾਰਨ ਨਹੀਂ ਉਹ ਆ ਸਕੇ ਤੇ ਅੱਜ ਉਹਨਾਂ ਨੇ ਆਉਣਾ ਵੀ ਸੀ। ਸਵੇਰੋਂ ਮੈਂ ਤੜਕੇ ਵੀ ਮੇਰੇ ਕੋਲ ਵੈਸੇ ਹੀ ਬੱਚੇ ਕੋਈ ਆਏ ਸੀਗੇ, ਕਹਿੰਦੇ ਸੀ ਮੈਡਮ, ਮੈਂ ਕਿਹਾ ਵੀ ਅੱਜ ਤੁਹਾਡੇ ਸਫਾਈ ਵੀ ਹੋ ਜਾਏਗੀ। 2-3 ਦਿਨ ਪਹਿਲਾਂ ਹੀ ਬੱਚਿਆਂ ਨੇ ਮੈਨੂੰ ਕਿਹਾ ਸੀ ਵੀ ਮੈਡਮ ਸਫਾਈ, ਮੈਂ ਕਿਹਾ ਕੋਈ ਗੱਲ ਨਹੀਂ ਬੱਚੇ, ਹੋ ਜਾਏਗੀ ਸਫਾਈ। ਤੇ ਅੱਜ ਵੀ ਵੈਸੇ ਬੱਚਿਆਂ ਨਾਲ ਸਾਡੀ ਗੱਲ ਹੋਈ ਆ ਵੀ ਸਫਾਈ ਵਾਸਤੇ ਅਸੀਂ ਹੈੱਡ ਆਫਿਸ ਨੂੰ ਵੀ ਬਹੁਤ ਵਾਰੀ ਲਿਖ ਕੇ ਦੇ ਚੁੱਕੇ ਹਾਂ ਵੀ ਸਾਡੇ ਕੋਲੇ ਕੋਈ ਸਵੀਪਰ ਭੇਜਿਆ ਜਾਵੇ, ਠੀਕ ਆ। ਤੇ ਨਾ ਤਾਂ ਸਾਡੀ ਕੋਈ ਹੈੱਡ ਆਫਿਸ ਨੇ ਹਜੇ ਤੱਕ ਸੁਣੀ ਆ। ਤੇ ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਸੀਗਾ ਵੀ ਸਾਡੇ ਕੋਲੇ ਸਫਾਈ, ਅਸੀਂ ਕਮੇਟੀ ਵੱਲੋਂ ਵੀ, ਕਮੇਟੀ 'ਚ ਵੀ, ਕਮੇਟੀ ਵਾਲਿਆਂ ਤੋਂ ਵੀ ਕਰਵਾਉਂਦੇ ਰਹੇ, ਪਰ ਉਹਨਾਂ ਨੇ ਵੀ ਸਾਨੂੰ ਜਵਾਬ ਦੇ ਦਿੱਤਾ ਵੀ ਨਹੀਂ ਅਸੀਂ, ਤੁਸੀਂ ਆਪਣਾ ਆਪ ਦੇਖੋ। ਤਾਂ ਡੀਸੀ ਸਾਹਿਬ ਵੱਲੋਂ ਵੀ ਤਾਂ ਜਦੋਂ ਵੀ ਸਫਾਈ ਮੈਂ ਕਰਵਾਉਣੀ, ਮੈਂ ਆਪਣੇ ਪੱਧਰ 'ਤੇ ਹੀ ਬਾਹਰੋਂ ਬੁਲਾ ਕੇ ਸਫਾਈ ਕਰਵਾਉਣੀ ਹਰੇਕ ਵਾਰੀ ਮੈਂ ਆਪਦੇ ਵੱਲੋਂ।
ਤੇ ਮੈਡਮ, ਵੱਖ-ਵੱਖ ਥਾਵਾਂ ਤੇ ਕੂੜਾ ਖਿੰਡਿਆ ਹੋਇਆ ਤੇ ਬੱਚਿਆਂ ਵੱਲੋਂ ਇਹ ਵੀ ਆਖਿਆ ਰਿਹਾ ਅਸੀਂ ਆਪ ਖੁਦ ਕੰਮ ਕਰ ਰਹੇ ਹਾਂ, ਅਸੀਂ ਸਾਡੇ ਕਮਰੇ ਵੀ ਆਪ ਸਾਫ਼ ਕਰ, ਇਹਨੂੰ ਕਿਵੇਂ ਦੇਖਦੇ ਹੋ ਜੀ?
ਹਾਂ, ਬੱਚੇ ਦਾ ਧੰਨਵਾਦ ਕਰਦੇ ਆ ਸਗੋਂ ਮੈਂ ਤਾਂ ਆਪ ਕਹਿੰਦੀ ਵੀ ਚਲੋ ਬੱਚੇ ਆਪਦੇ ਕਮਰੇ ਤਾਂ ਸਫਾਈ ਕਰਕੇ ਸਾਫ਼ ਰੱਖਦੇ ਆ ਤੇ ਬਾਥਰੂਮਾਂ ਦੀ ਜਾਂ ਹੋਰ ਬਾਹਰ ਦੀ ਸਫਾਈ ਮਤਲਬ ਮੇਰੇ ਉਹ ਜਿਹੜੇ ਜਿਨ੍ਹਾਂ ਨੂੰ ਮੈਂ ਬੁਲਾਉਂਦੀ ਹੁੰਦੀ ਹਾਂ ਉਹ ਕਰਕੇ ਜਾਂਦੇ ਆ। ਹਾਂਜੀ।
ਤੇ ਮੈਡਮ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ ਇਹਦੇ ਬਾਰੇ?
ਅਸੀਂ ਤਾਂ ਇਹੀ ਮੰਗ ਚਾਹੁੰਦੇ ਹਾਂ ਵੀ ਚਲੋ ਸਾਡੇ ਕੋਲੇ ਕੋਈ ਪੱਕਾ ਬੰਦਾ ਸਾਡੇ ਕੋਲੇ ਡਿਪਾਰਟਮੈਂਟ ਹੀ ਸਾਨੂੰ ਦੇ ਦੇਵੇ ਤਾਂ ਆਹ ਮੁਸੀਬਤਾਂ ਸਾਨੂੰ ਆਉਣ ਹੀ ਨਾ ਜੀ, ਕਿਉਂਕਿ ਅਸੀਂ ਵੀ ਮੈਂ ਵੀ ਹੁਣ ਆਪਦੇ ਪੱਲਿਓਂ ਕਿੰਨਾ ਕੁ ਕਰਵਾ ਸਕਦੀ ਹਾਂ, ਹੈ ਨਾ। ਪਰ ਫਿਰ ਵੀ ਮੈਂ ਮਤਲਬ ਬੱਚਿਆਂ ਦੀ ਸਿਹਤ ਨੂੰ ਜਾਂ ਕਰ ਧਿਆਨ ਵਿੱਚ ਰੱਖਦੇ ਹੋਏ ਤਾਂ ਮੈਂ ਆਪਦੇ ਵੱਲੋਂ ਵੀ ਮੈਂ ਕਰਵਾਉਂਦੀ ਹਾਂ ਬੱਚਿਆਂ ਨੂੰ। ਜੇ ਬੱਚੇ ਨਾਲ ਜਿਵੇਂ ਹੁਣ ਕੋਈ ਕੰਮ ਕਾਰ ਨਾਲ ਬਾਹਰ ਕਰਦੇ ਆ ਜਾਂ ਹੁਣ ਜਿਵੇਂ ਲੋਹੜੀ ਨੂੰ ਬੱਚਿਆਂ ਨੇ ਸਾਫ਼ ਸਫਾਈ ਕਰੀ, ਤਾਂ ਮੈਂ ਬੱਚਿਆਂ ਤੋਂ ਬੇਸ਼ੱਕ ਪੁੱਛ ਲਓ।